Shri Amritpal Singh. Shri Amritpal Singh.
Satluj channel ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ। ਅੱਜ ਸਭ ਤੋਂ ਅਹਿਮ ਜਿਹੜਾ ਮੁੱਦਾ ਹੈ, ਉਹਦੇ ਤੇ ਅਸੀਂ ਚਰਚਾ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਲੋਕ ਸਭਾ ਦੇ ਦੂਜੇ ਦਿਨ ਦੀ ਕਾਰਵਾਈ ਹੋਈ ਹੈ ਤੇ ਜਿਸ ਦੇ ਵਿੱਚ ਪੰਜਾਬ ਦੇ ਬਾਰਾਂ ਮੈਂਬਰ ਪਾਰਲੀਮੈਂਟਾਂ ਨੇ ਮੈਂਬਰ ਪਾਰਲੀਮੈਂਟ ਦੇ ਵਜੋਂ ਸਹੁੰ ਚੱਕੀ ਹੈ। ਬਾਰਾਂ ਮੈਂ ਇਸ ਲਈ ਕਿਹਾ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਸ ਵੇਲੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ ਐਮਪੀ ਦੇ ਵਜੋਂ ਸਹੁੰ ਚੱਕਣ ਦੀ। ਪੰਜਾਬ ਦੀਆਂ ਤੇਰਾਂ ਸੀਟਾਂ ਨੇ, ਬਾਰਾਂ ਐਮਪੀਆਂ ਨੇ ਸਹੁੰ ਚੱਕੀ ਹੈ। ਲਗਾਤਾਰ ਸਭ ਦੀ ਨਜ਼ਰ ਬਣੀ ਹੋਈ ਸੀ ਕਿ ਭਾਈ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਉਣਗੇ ਤੇ ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਦੇ ਵਜੋਂ ਸਹੁੰ ਚੱਕਣਗੇ, ਪਰ ਨਿਰਾਸ਼ਾ ਹੱਥ ਲੱਗੀ ਹੈ ਪੰਜਾਬੀਆਂ ਦੇ ਵੀ, ਸਿੱਖ ਕੌਮ ਦੇ ਨਾਲ ਪਿਆਰ ਕਰਨ ਵਾਲੇ ਲੋਕਾਂ ਦੇ ਵੀ। ਸੋ ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਮਾਹਿਰ ਸਾਡੇ ਨਾਲ ਨੇ Jagmohan Singh Bhatti, senior advocate, Punjab and Haryana High Court. Sir, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਸਤਿ ਸ਼੍ਰੀ ਅਕਾਲ।
ਇੱਕ ਚੁਣੇ ਹੋਏ ਮੈਂਬਰ ਪਾਰਲੀਮੈਂਟ ਦਾ ਇਹ ਸੰਵਿਧਾਨਿਕ ਹੱਕ ਹੈ ਕਿ ਉਹ ਸਹੁੰ ਚੱਕੇ ਮੈਂਬਰ ਪਾਰਲੀਮੈਂਟ ਦੇ ਵਜੋਂ। ਖਡੂਰ ਸਾਹਿਬ ਦੇ ਚਾਰ ਲੱਖ ਲੋਕ ਦੋ ਲੱਖ ਦੇ ਕਰੀਬ ਮਾਰਜਨ ਨਾਲ ਜਿੱਤੇ ਭਾਈ ਅੰਮ੍ਰਿਤਪਾਲ ਸਿੰਘ, ਅੱਜ ਉਹਨਾਂ ਨੂੰ ਸਹੁੰ ਚੱਕਣ ਦੇ ਅਧਿਕਾਰ ਤੋਂ ਵਾਂਝਾ ਰੱਖਿਆ ਗਿਆ।
ਇਹ ਸਾਡੀ ਡੈਮੋਕ੍ਰੇਸੀ ਦਾ ਤਮਾਸ਼ਾ ਸਾਰੀ ਦੁਨੀਆ ਨੇ ਦੇਖਿਆ ਔਰ ਇਸ ਦੇ ਵਿੱਚ ਤੁਸੀਂ ਇਹ ਦੇਖੋ, ਮੈਂ ਜੇ ਇਹ ਗੱਲ ਕਵਾਂ, ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਗਾਈ ਹੈ।
ਹੂੰ
ਜੇ ਐਨਐਸਏ ਲਗਾਈ ਹੈ, ਇੱਕ ਸਾਲ ਲਈ ਲਗਾਈ ਸੀ, ਉਹਦੀਆਂ ਗਰਾਊਂਡਸ ਆਫ ਡਿਟੈਂਸ਼ਨ ਨਹੀਂ ਦੇ ਸਕੇ।
ਹੂੰ
ਫਿਰ ਦੂਸਰੇ ਸਾਲ ਲਈ ਲਾਤੀ, ਉਹਦੀਆਂ ਕੋਈ ਗਰਾਊਂਡਸ ਆਫ ਅਟੈਂਸ਼ਨ ਨਹੀਂ। ਉਹੀ ਇਰਰੈਗੂਲੈਰਿਟੀ ਚੱਲ ਰਹੀ ਹੈ। ਤੀਸਰੀ ਵਾਰੀ ਵੀ ਇਹਨਾਂ ਨੂੰ ਪੰਜਾਬ ਸਰਕਾਰ ਨੇ ਲਗਾਈ ਹੈ ਐਨਐਸਏ, ਔਰ ਕਿਸ ਹਿਸਾਬ ਨਾਲ ਲਗਾਈ ਹੈ, ਇਹ ਹਿਸਾਬ ਜੇ ਲੋਕਾਂ ਨੂੰ ਦੱਸਿਆ ਨਹੀਂ, ਇਹ ਹਿਸਾਬ ਮਾਨ ਸਰਕਾਰ ਨੂੰ ਦੇਣਾ ਪੈਣਾ।
ਹੂੰ ਹੂੰ ਹੂੰ
ਔਰ ਜੇ ਇਹ ਦੇਣਾ ਪੈਣਾ ਤੇ ਤੁਸੀਂ ਇਹ ਚੀਜ਼ ਦਾ ਅੰਦਾਜ਼ਾ ਲਾ ਲਓ,
ਹੂੰ
ਸਿਮਰਨਜੀਤ ਸਿੰਘ ਮਾਨ ਤਰਨ ਤਾਰਨ ਤੋਂ ਜਿੱਤੇ ਸਨ ਤੇ ਉਹਨਾਂ ਨੂੰ ਜਿਹੜੀ ਪ੍ਰੀਵੈਂਟਿਵ ਡਿਟੈਂਸ਼ਨ ਲਗਾਈ ਗਈ ਸੀ, ਉਹ ਡ੍ਰੌਪ ਕਰ ਦਿੱਤੀ ਸੀ।
ਹੂੰ
ਉਸ ਵੇਲੇ ਸਮੇਂ ਦੀ ਸਰਕਾਰ ਨੇ ਮਾਨ ਸਤਿਕਾਰ ਦਿੱਤਾ ਸੀ ਲੋਕਤੰਤਰ ਨੂੰ, ਲੋਕਤੰਤਰ ਦੇ ਮੈਂਡੇਟ ਨੂੰ, ਜਿਸ ਹਿਸਾਬ ਨਾਲ ਉਹ ਜਿੱਤੇ ਸਨ।
ਹੂੰ ਹੂੰ
ਤੇ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨੂੰ ਤਾਂ ਇੰਨਾ ਹੀ ਨਹੀਂ ਪਤਾ ਮੈਂ ਕਰਨਾ ਕੀ ਹੈ, ਕਰਨ ਕੀ ਨਹੀਂ ਕਰਨਾ। ਮੈਂ ਕੱਲ੍ਹ ਆਪਣੇ YouTube channel advocate Jagmohan Singh Bhatti ਤੇ ਪਾਈ ਸੀ, ਹਰਿਆਣਾ ਗਵਰਨਮੈਂਟ ਨੇ ਕੱਲ੍ਹ ਬੰਦਾ ਬਹਾਦਰ ਸਿੰਘ ਸ਼ਹੀਦ ਦਾ ਜਿਹੜਾ
ਹੂੰ ਹੂੰ ਹੂੰ
ਦਿਵਸ ਸੀਗਾ, ਸ਼ਹੀਦੀ ਦਿਵਸ, ਉਸ ਦੇ ਉੱਤੇ ਉਹਨਾਂ ਨੇ ਹਿੰਦੁਸਤਾਨ ਟਾਈਮਜ਼ ਵਿੱਚ ਤੇ ਟਾਈਮਜ਼ ਆਫ ਇੰਡੀਆ ਦੇ ਵਿੱਚ ਵੱਡਾ ਇਸ਼ਤਿਹਾਰ ਦੇ ਕੇ ਮਾਨ ਸਨਮਾਨ ਜਾਂ ਜੋ ਵੀ ਸਤਿਕਾਰ ਦੇ ਸਕਦੇ ਸੀ ਦਿੱਤਾ, ਤੇ ਸਾਡਾ ਭਗਵੰਤ ਮਾਨ ਪਤਾ ਨਹੀਂ ਕਿੱਥੇ ਸੁੱਤਾ ਰਹਿ ਗਿਆ।
ਸ਼ਹੀਦੀ ਦਿਹਾੜਾ। ਹੂੰ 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 ਹੂੰ
ਮੈਂ ਇਹ ਪਾਈ ਸੀ ਤੇ ਅੱਜ ਰਾਤੀ ਉੱਠ ਕੇ ਤੇ ਮੇਰਾ ਖਿਆਲ ਹੈ ਸਵੇਰੇ ਉਹ ਪੇਪਰਾਂ ਨੂੰ ਦੇ ਦਿੱਤੀ ਹੈ ਤੇ ਇਹ ਪਾਈ ਗਈ ਹੈ।
ਹੂੰ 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 ਪੰਜਾਬ ਗਵਰਨਮੈਂਟ ਦੇ ਪੇਜ ਦੇ ਉੱਪਰ ਵੀ ਪਾਈ ਗਈ। ਹੂੰ ਹੂੰ
ਇਹ ਕਿਉਂ ਤੇ ਕਿਸ ਵਜ੍ਹਾ ਕਰਕੇ ਇਹ ਭਗਵੰਤ ਮਾਨ ਤੇ ਐਨ ਐਸ ਏ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ?
ਹੂੰ ਹੂੰ
ਮੇਰਾ ਸਵਾਲ ਇਹ ਹੈ। ਦੂਜਾ ਸਵਾਲ ਇਹ ਹੈ, ਕੰਗਨਾ ਰਣੌਤ ਜਿਹਨੇ ਸਾਰੇ ਪੰਜਾਬ ਨੂੰ ਅੱਤਵਾਦੀ ਕਿਹਾ,
ਹੂੰ ਬਿਲਕੁਲ, ਖਾਲਿਸਤਾਨੀ ਕਿਹਾ, ਹੂੰ
ਖਾਲਿਸਤਾਨੀ ਕਿਹਾ, ਉਹਦੇ ਉੱਤੇ ਕਿਉਂ ਨਹੀਂ ਲੱਗੀ? ਉਹਨੂੰ ਕਿਉਂ ਸਹੁੰ ਚੁੱਕਣ ਦਿੱਤੀ? ਮੇਰਾ ਇਹ ਵੀ ਸਵਾਲ ਹੈ।
ਹੂੰ
ਹੋ ਸਕਦਾ ਹਨ ਅਗਲੇ ਦਿਨਾਂ ਵਿੱਚ ਲੀਗਲ ਸਰਕਲ ਦੇ ਗਲਿਆਰਿਆਂ ਦੇ ਵਿੱਚ ਇਹ ਗੱਲ ਆਏਗੀ।
ਹੂੰ
ਤੀਸਰੀ ਚੀਜ਼ ਇਹ ਹੈ ਕਿ ਜਿਹੜੀ ਸਰਕਾਰ ਇਸ ਵੇਲੇ ਸਹੁੰ ਚੁੱਕ ਰਹੀ ਹੈ, ਉਹ ਡੈਮੋਕ੍ਰੇਸੀ ਦੀਆਂ ਕਦਰਾਂ ਕੀਮਤਾਂ ਦੇ ਉੱਤੇ ਪਹਿਰਾ ਨਹੀਂ ਦੇ ਰਹੀ।
ਹੂੰ ਹੂੰ
ਜੇ ਉਹ ਪਹਿਰਾ ਨਹੀਂ ਦੇ ਰਹੀ ਤੇ ਕਿਸ ਵਜ੍ਹਾ ਕਰਕੇ?
ਹੂੰ
ਇਹਨਾਂ ਉੱਤੇ ਐਨ ਐਸ ਏ ਲੱਗਣੀ ਚਾਹੀਦੀ ਹੈ ਸਾਰੀ ਸਰਕਾਰ ਤੇ ਕਿ ਨਹੀਂ ਲੱਗਣੀ ਚਾਹੀਦੀ?
ਹੂੰ
ਕੌਣ ਇਹਨਾਂ ਨੂੰ ਬਿੱਲ ਕਰੇਗਾ? ਇਸ ਵੇਲੇ ਵਿਪਕਸ਼ ਹਾਵੀ ਹੈ। ਉਹਨਾਂ ਨੇ ਇੱਕ ਅਕੇਲਾ ਸਭ ਪੇ ਭਾਰੀ ਸੀ, ਉਹਨੂੰ ਚਾੜ ਦਿੱਤੀ। ਨਸ਼ੇ ਦੀ ਖੁਮਾਰੀ ਐਸੀ ਚਾੜੀ ਹੈ ਕਿ ਉਸ ਵਿਚਾਰੇ ਦੀ ਜਿਹੜੀ ਹੈ ਹਿਸਾਬ ਕਿਤਾਬ ਟੇਢਾ ਹੋਇਆ ਥਾ। ਇਸ ਵੇਲੇ ਜਿਹੜਾ ਤਿੰਨ ਨਵੇਂ ਕਾਨੂੰਨ ਪਹਿਲੀ ਜੁਲਾਈ ਤੋਂ ਲਾਗੂ ਹੋ ਰਹੇ ਨੇ, ਉਹਨਾਂ ਦੇ ਉੱਤੇ ਵੀ ਝੰਡਾ ਬੁਲੰਦ ਹੋ ਗਿਆ ਯੂਪੀ ਤੋਂ, ਯੂਪੀ ਤੋਂ ਬੁਲੰਦ ਹੋ ਗਿਆ ਵੀ ਇਹ ਜਿਹੜੀਆਂ ਕਾਸਮੈਟਿਕ ਚੇਂਜਸ ਨੇ, ਇਹ ਚੇਂਜ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਹੂੰ ਹਾਂ
ਜਿੰਨਾ ਕਾਨੂੰਨ, ਜਿੰਨੀਆਂ ਕਾਨੂੰਨ ਦੀਆਂ ਕਿਤਾਬਾਂ ਨੇ, ਸਾਰੀਆਂ ਜ਼ੀਰੋ ਹੋ ਜਾਣਗੀਆਂ ਇਹਨਾਂ ਦੀ ਇਸ ਅਕਲਮੰਦੀ ਕਰਕੇ।
ਹੂੰ
ਇਹਨਾਂ ਲੋਕਾਂ ਤੇ ਐਨ ਐਸ ਏ ਕਿਉਂ ਨਹੀਂ ਲੱਗਣੀ ਚਾਹੀਦੀ?
ਥੋੜਾ ਥੋੜਾ ਕਾਨੂੰਨ ਸਮਝਣਾ ਚਾਹਾਂਗੇ ਭਾਈ amritpal singh ਦੇ ਮਾਮਲੇ 'ਚ। ਹਾਲਾਂਕਿ ਜੰਮੂ ਕਸ਼ਮੀਰ ਦੀ ਬਾਰਾਮੂਲਾ ਸੀਟ ਤੋਂ ਅਬਦੁਲ ਰਾਸ਼ਿਦ, ਉਹ ਵੀ ਜੇਲ੍ਹ ਦੇ ਵਿੱਚ ਚੋਣ ਲੜੇ ਨੇ, ਉਹ ਵੀ ਜਿੱਤੇ ਨੇ, ਉਹਨਾਂ ਨੂੰ ਵੀ ਸਹੁੰ ਚੱਕਣ ਲਈ ਜਿਹੜੀ ਹੈ ਮੋਹਲਤ ਨਹੀਂ ਦਿੱਤੀ ਗਈ। ਹਾਲਾਂਕਿ ਅੰਮ੍ਰਿਤਪਾਲ ਨੂੰ ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ, ਲੋਕ ਸਭਾ ਸਪੀਕਰ ਨੇ amritpal singh ਦਾ ਨਾਮ ਵੀ ਅਨਾਉਂਸ ਕੀਤਾ। ਇਹੀ ਸੇਮ ਸਿਚੁਏਸ਼ਨ ਅਬਦੁਲ ਰਾਸ਼ਿਦ ਦੇ ਨਾਲ ਵੀ ਹੁੰਦੀ ਹੈ, ਉਹ ਵੀ ਬਾਰਾਮੂਲਾ ਸੀਟ ਤੋਂ ਜਿੱਤੇ ਨੇ ਐਜ਼ ਅ ਐਮਪੀ ਤੇ ਉਹਨਾਂ ਨੂੰ ਵੀ ਸਹੁੰ ਚੱਕਣ ਦੀ ਇਜਾਜ਼ਤ ਜਿਹੜੀ ਹੈ ਨਹੀਂ ਦਿੱਤੀ ਗਈ। ਪਰ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਇਹ ਪ੍ਰਾਵਧਾਨ ਵੀ ਹੈ ਕਿ ਜੇ ਸੱਠ ਦਿਨ ਦੇ ਵਿੱਚ ਸਹੁੰ ਨਹੀਂ ਚੱਕਦਾ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ, ਤਾਂ ਉਹਦੀ ਜਿਹੜੀ ਸੀਟ ਹੈ ਆਟੋਮੈਟਿਕਲੀ ਖਾਲੀ ਹੋ ਜਾਏਗੀ, ਦੁਬਾਰਾ ਫਿਰ ਤੋਂ ਇਲੈਕਸ਼ਨ ਹੋਣਗੇ।
ਇਹਦੇ ਇਹਦੇ ਵਿੱਚ ਫਰਕ ਹੈ।
ਹੂੰ
ਇਹ ਦੋਨੋਂ ਜੇਲ੍ਹ ਵਿੱਚ ਨੇ ਤੇ ਕੰਮ ਕਿਹਦਾ ਲਿਆਉਣਾ ਇਹਨਾਂ ਨੂੰ ਸਹੁੰ ਚੁਕਾਉਣ ਲਈ?
ਹੂੰ ਬਿਲਕੁਲ।
ਉਹਨਾਂ ਨੇ ਇਹ ਤੇ ਨਹੀਂ ਆਖਿਆ ਸਹੁੰ ਨਹੀਂ ਚੁੱਕਣੀ, ਉਹਨਾਂ ਨੇ ਇਹ ਤੇ ਨਹੀਂ ਆਖਿਆ ਸਹੁੰ ਚੁੱਕਣ ਨਹੀਂ ਜਾਣਾ, ਤੇ ਫਿਰ ਇਹ ਕਾਨੂੰਨ ਲਾਗੂ ਨਹੀਂ ਹੁੰਦਾ ਇਹਨਾਂ ਤੇ, ਭਾਵੇਂ ਰਸ਼ੀਦ ਸਾਹਿਬ ਨੇ ਤੇ ਭਾਵੇਂ amritpal singh, ਇਹ ਕਾਨੂੰਨ ਲਾਗੂ ਨਹੀਂ ਹੁੰਦਾ।
ਹੂੰ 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 ਇਹਨਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ। ਹੂੰ ਹੂੰ
ਇਹ ਜ਼ਿੰਮੇਵਾਰੀ ਲੋਕ ਸਭਾ ਦੇ ਸਪੀਕਰ ਦੀ ਹੈ।
ਹੂੰ
ਜੇ ਉਹ ਸਹੁੰ ਨਹੀਂ ਚੁਕਾ ਸਕਿਆ ਤੇ ਸਪੀਕਰ ਸਾਹਿਬ ਦੇ ਉੱਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਜੇਲ੍ਹ ਭੇਜੋ।
ਹੂੰ ਬਿਲਕੁਲ। ਸਪੀਕਰ ਆਪਣਾ ਜਿਹੜਾ ਅਧਿਕਾਰ ਹੈ ਉਹ ਵੀ ਯੂਜ਼ ਕਰ ਸਕਦੇ ਨੇ, ਆਪਣੀ ਪਾਵਰ ਯੂਜ਼ ਕਰਕੇ ਉਹਨਾਂ ਦੋਨੋਂ ਐਮਪੀਜ਼ ਨੂੰ ਬੁਲਾ ਸਕਦੇ ਨੇ।
ਉਹ ਵੀ ਯੂਜ਼ ਉਹਨੇ ਉਹਨੇ ਕਿਉਂ ਨਹੀਂ ਕੀਤਾ ਅਧਿਕਾਰ ਯੂਜ਼?
ਹੂੰ
ਇੱਕ ਇਹੋ ਜਿਹੀ ਸੰਵਿਧਾਨ ਦੀ ਜਿਹੜੀ ਹੈ ਰੱਖਿਆ ਹੋਈ ਹੈ ਜਾਂ ਸੁਰੱਖਿਆ ਹੋਈ ਹੈ ਜਾਂ ਧੱਜੀ ਉੜੀ ਹੈ, ਇਹ ਆਉਣ ਵਾਲੇ ਦਿਨਾਂ ਵਿੱਚ ਪੁੱਛਿਆ ਜਾਏਗਾ।
ਹੂੰ
ਵਿਪਕਸ਼ ਦੀ ਕੰਨੀ ਇਹ ਗੱਲ ਪੈ ਗਈ ਤੇ ਜ਼ਰੂਰ ਇਹ ਪਾਰਲੀਮੈਂਟ ਦੇ ਗਲਿਆਰਿਆਂ ਦੇ ਵਿੱਚ ਗੱਲ ਆਏਗੀ।
ਹੂੰ
ਐਨ ਐਸ ਏ ਕੀ ਹੁੰਦੀ ਹੈ?
ਹੂੰ ਹੂੰ ਥੋੜਾ ਸਮਝਾਓ। ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੰਦ ਨੇ, ਇੱਕ ਸਾਲ ਲਈ ਐਕਸਟੈਂਡ ਕੀਤਾ ਜਾਂਦਾ ਹੈ ਨੈਸ਼ਨਲ ਸਿਕਿਉਰਿਟੀ ਐਕਟ।
ਐ ਐਨ ਐਨ ਐਸ ਏ ਇੱਕ ਐਨ ਐਸ ਏ ਕੀ ਹੁੰਦੀ ਹੈ? ਇੱਕ ਸਾਲ ਲਈ ਲਾਈ ਗਈ, ਗਰਾਊਂਡ ਆਫ ਡਿਟੈਂਸ਼ਨ ਨਹੀਂ ਦਿੱਤੀਆਂ ਗਈਆਂ, ਉਹਨਾਂ ਦੀਆਂ ਚੈਲੰਜ ਹੋਈਆਂ ਜਾਂ ਜਿਵੇਂ ਵੀ ਆ ਜਿਸ ਤਰ੍ਹਾਂ, ਉਸ ਤੋਂ ਬਾਅਦ ਇੱਕ ਸਾਲ ਲਈ ਹੋਰ ਐਕਸਟੈਂਡ ਕਰਤੀ।
ਹੂੰ ਹੂੰ ਹੂੰ
ਕੰਟੀਨਿਊਡ ਐਨ ਐਸ ਏ ਨਹੀਂ ਹੋ ਸਕਦੀ।
ਹੂੰ
ਇਸ ਦੇ ਵਿੱਚ ਬ੍ਰੇਕ ਪੈਣੀ ਸੀ, ਉਹਨਾਂ ਨੂੰ ਬਾਹਰ ਆਉਣਾ ਸੀ, ਕਿਉਂ ਨਹੀਂ ਆਏ ਬਾਹਰ?
ਹੂੰ ਹੂੰ
ਆ ਮੇਰੇ ਕੋਲ ਐਨ ਐਸ ਏ ਦਾ ਕਾਨੂੰਨ ਪਿਆ, ਇਹਦੇ ਵਿੱਚ ਇਹ ਪ੍ਰਾਵਧਾਨ ਕਿਤੇ ਨਹੀਂ ਲਿਖਿਆ ਵੀ ਕੰਟੀਨਿਊਸ ਐਨ ਐਸ ਏ ਹੋਏਗੀ, ਇਹ ਕਿਤੇ ਨਹੀਂ ਲਿਖਿਆ।
ਹੂੰ ਹੂੰ ਬਿਲਕੁਲ, ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਕਹਿੰਦਾ ਰਹੇ ਕਿ ਮੇਰੇ ਤੇ ਐਨਐਸਏ ਲੱਗੀ, ਪ੍ਰਕਾਸ਼ ਸਿੰਘ ਬਾਦਲ ਤੇ ਲੱਗੀ, ਸਾਬਕਾ ਮੁੱਖ ਮੰਤਰੀ ਤੇ। ਉਹ ਬਹੁਤ ਸਾਲ ਬਾਅਦ ਆ ਕੇ ਮੁੱਖ ਮੰਤਰੀ ਵੀ ਬਣੇ, ਵਿਚਰਦੇ ਰਹੇ ਆਮ ਲੋਕਾਂ ਦੇ ਵਿੱਚ, ਤੇ ਭਾਈ ਅੰਮ੍ਰਿਤਪਾਲ ਸਿੰਘ ਐਡਾ ਵੱਡਾ ਕਿਹੜਾ ਗੁਨਾਹ ਕਰ ਗਏ ਕਿ ਉਹ ਜੇਲ੍ਹ ਤੋਂ ਬਾਹਰ ਹੀ ਨਹੀਂ ਆ ਸਕਦੇ, ਸਹੁੰ ਚੱਕਣ ਵੀ ਨਹੀਂ ਆ ਸਕਦੇ?
ਇਹ ਇਹ ਗੁਨਾਹ ਸਰਕਾਰ ਦੱਸਣ ਦੇ ਵਿੱਚ ਨਾਕਾਮਯਾਬ ਰਹੀ ਹੈ। ਇਹ ਸਰਕਾਰ ਕੰਟੀਨਿਊਡ ਐਨ ਐਸ ਏ ਲਗਾ ਰਹੀ ਹੈ, ਇਹ ਨਹੀਂ ਲਗਾ ਸਕਦੀ।
ਹੂੰ
ਇਹ ਸਰਕਾਰ ਲੋਕਤੰਤਰ ਦਾ ਅਪਮਾਨ ਕਰ ਰਹੀ ਹੈ, ਨਹੀਂ ਕਰ ਸਕਦੀ।
ਹੂੰ ਹੂੰ
ਇਹਨਾਂ ਨੂੰ ਚਾਰ ਜਿਮਨੀ ਚੋਣਾਂ ਜਿਹੜੀਆਂ ਆਈਆਂ, ਇਹਦੇ ਵਿੱਚ ਇਹਦਾ ਜਵਾਬ ਮਿਲ ਜਾਣਾ ਪੰਜਾਬ ਤੋਂ।
ਹੂੰ
ਅੱਗੇ ਤੇਰਾਂ ਜਿੱਤਣੀਆਂ ਸੀ ਸੀਟਾਂ, ਤਿੰਨ ਰਹਿ ਗਈਆਂ ਨਾ ਇਹਨਾਂ ਦੀਆਂ।
ਹੂੰ ਹੂੰ
ਹੁਣ ਵੀ ਇਹਨਾਂ ਨੂੰ ਜਵਾਬ ਮਿਲ ਜਾਏਗਾ ਕਿ ਪੰਜਾਬ ਕੀ ਹੈ ਤੇ ਆਮ ਆਦਮੀ ਕੀ ਹੈ ਤੇ ਆਮ ਆਦਮੀ ਪਾਰਟੀ ਕੀ ਹੈ। ਅਜੇ ਇਹਨਾਂ ਨੇ ਬੜੀਆਂ ਧਾਂਦਲੀਆਂ ਕੀਤੀਆਂ, ਉਹਨਾਂ ਧਾਂਦਲੀਆਂ ਦੇ ਸਕੈਂਡਲ ਜਿਹੜੇ ਨੇ ਛੇਤੀ ਆਉਣ ਵਾਲੇ ਨੇ।
ਹੂੰ
ਭਗਵੰਤ ਮਾਨ ਕਹਿੰਦੇ ਨੇ ਪੀ I L ਸ਼ੁਕਰ ਹੈ ਹਜੇ ਕੋਈ ਨਹੀਂ ਆਈ, ਪਰ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਵੀ ਖੀਰ ਰਿੱਝ ਰਹੀ ਹੈ ਹੌਲੀ ਹੌਲੀ, ਸਵਾਦ ਨਾਲ ਖਾਇਓ ਤੁਸੀਂ।
ਹੂੰ ਹੂੰ
ਫਿਰ
ਹੂੰ ਹੂੰ ਪੰਜਾਬ ਸਰਕਾਰ ਦੀ ਜੇ ਗੱਲ ਕਰੀਏ ਤਾਂ ਕਹਿੰਦੇ ਨੇ ਵੀ ਗ੍ਰਹਿ ਮੰਤਰਾਲਾ ਮੁੱਖ ਮੰਤਰੀ, ਕਹਿੰਦੇ ਨਹੀਂ ਗ੍ਰਹਿ ਮੰਤਰਾਲਾ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈ ਹੀ, ਤੇ ਇਹ ਕਿਹਾ ਜਾਂਦਾ ਹੈ ਵੀ ਗ੍ਰਹਿ ਮੰਤਰਾਲੇ ਵੱਲੋਂ ਸਾਈਨ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ ਅੰਮ੍ਰਿਤਸਰ ਦੇ ਡੀਸੀ ਦੀ ਪਰਮਿਸ਼ਨ ਦੇ ਨਾਲ। ਤੇ ਹੁਣ ਇਹ ਗ੍ਰਹਿ ਮੰਤਰਾਲਾ ਹੀ ਹੈ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਪਸ ਲਿਆ ਸਕਦਾ ਹੈ ਜਾਂ ਸਹੁੰ ਚੁਕਾ ਸਕਦਾ ਹੈ। ਪਰ ਕਿਤੇ ਨਾ ਕਿਤੇ ਜਿਵੇਂ ਐਨਐਸਏ ਐਕਸਟੈਂਡ ਹੋਈ ਹੈ, ਕੀ ਉਮੀਦ ਰੱਖੀ ਜਾ ਸਕਦੀ ਹੈ? ਕਿਉਂਕਿ ਅਸੀਂ ਭਾਈ ਦਵਿੰਦਰਪਾਲ ਸਿੰਘ ਭੁੱਲਰ ਬਹੁਤ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਜਦੋਂ ਵੀ ਉਹਨਾਂ ਦੀ ਰਿਹਾਈ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਵੱਧ ਅੜਿੱਕਾ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਦਿੱਲੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਉਡਾਇਆ ਜਾਂਦਾ ਹੈ। ਕੀ ਇਹਨਾਂ ਹਾਲਾਤਾਂ ਦੇ ਵਿੱਚ ਉਮੀਦ ਰੱਖੀ ਜਾ ਸਕਦੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਣਗੇ?
ਇਹਨਾਂ ਦਾ ਮਕਸਦ ਹੀ ਇਹ ਹੈ ਕਿ ਇਹ ਸੀਟ ਦੀ ਰੋਜ਼ ਹੈ, ਇਹਨਾਂ ਨੂੰ ਇਹਦੀ ਲੀਗਲ ਇੰਪਲੀਕੇਸ਼ਨ ਨਹੀਂ ਪਤਾ।
ਹੂੰ
ਆਪਣਾ ਜਿਹੜਾ ਇਹਨਾਂ ਦਾ ਪ੍ਰਿੰਸੀਪਲ ਹੈ ਲਾਅ ਆਫੀਸਰ ਐਡਵੋਕੇਟ ਜਨਰਲ, ਉਹਦੇ ਨਾਲ ਸਲਾਹ ਤਾਂ ਕਰ ਲੈਂਦੇ ਇੱਕ ਵਾਰੀ, ਉਹਦੇ ਨਾਲ ਸਲਾਹ ਨਹੀਂ ਕੀਤੀ।
ਹੂੰ ਹੂੰ ਹੂੰ
ਉਹਨੇ ਉਹਨੂੰ ਜ਼ਰੂਰ ਭਗਵੰਤ ਮਾਨ ਨੂੰ ਸਲਾਹ ਦਿੱਤੀ ਹੋਣੀ ਹੈ ਵੀ ਤੁਸੀਂ ਗਲਤ ਕਰ ਰਹੇ ਹੋ, ਲੇਕਿਨ ਜਦੋਂ ਹਉਮੈ ਹੁੰਦੀ ਹੈ ਨਾ, ਸਵਾਰ ਹੁੰਦੀ ਹੈ, ਤੇ ਫਿਰ ਹਸ਼ਰ ਮੋਦੀ ਵਰਗਾ ਹੁੰਦਾ।
ਹੂੰ ਹੂੰ ਹੂੰ
ਇੱਕ ਅਕੇਲਾ ਸੌ ਪੇ ਭਾਰੀ, ਇਸ ਵਾਰ ਚਾਰ ਸੌ ਪਾਰ, ਤੇ ਇਸ ਵਾਰ ਤਾਂ ਸਮੁੰਦਰੋਂ ਪਾਰ ਹੋ ਜਾਣੇ ਸੀ ਜਿਸ ਹਿਸਾਬ ਨਾਲ ਗੱਲ ਚੱਲ ਰਹੀ ਸੀ। ਅਯੋਧਿਆ ਵਿੱਚ ਇਹਨਾਂ ਨੇ ਕੀ ਕੰਮ ਕੀਤਾ?
ਹੂੰ
ਕੱਲ੍ਹ ਆ ਰਹੀ ਸੀਗੀ ਨਿਊਜ਼, ਆ ਰਹੀ ਸੀਗੀ, ਰਾਮ ਮੰਦਿਰ ਜਿਹੜਾ ਇਹਨਾਂ ਨੇ ਬਣਾਇਆ ਉੱਥੇ ਬਾਰਿਸ਼ ਹੋਈ ਹੈ ਤੇ ਛੱਤ ਚੋਣ ਲੱਗ ਗਈ ਹੈ।
ਹੂੰ ਹੂੰ ਚੋਰੀ ਹੈ। ਹੂੰ
ਜੇ ਇਹੋ ਜਿਹੀ ਰਾਮ ਭਗਤੀ ਹੈ ਤੇ ਫਿਰ ਇਹਨਾਂ ਸਾਰਿਆਂ ਉੱਤੇ ਐਨ ਐਸ ਏ ਲੱਗਣੀ ਬਣਦੀ ਹੈ ਕਿ ਨਹੀਂ ਬਣਦੀ ਹੈ? ਰਾਮ ਜੀ ਪੁੱਛ ਲੈਣਗੇ ਇਹਨਾਂ ਨੂੰ।
ਹੂੰ ਕਾਨੂੰਨ ਕੀ ਕਹਿੰਦਾ ਹੈ? ਹਾਈ ਕੋਰਟ ਜਾਂ ਦੇਸ਼ ਦੀ ਸੁਪਰੀਮ ਕੋਰਟ, ਉਸ ਤੋਂ ਇਲਾਵਾ ਕੀ ਭਾਈ ਅੰਮ੍ਰਿਤਪਾਲ ਸਿੰਘ ਕੋਲ ਚਾਰਾ ਹੈ? ਪੰਜਾਬ ਸਰਕਾਰ ਤੋਂ ਇਲਾਵਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਰਾਹੀਂ ਉਹ ਬਾਹਰ ਆ ਸਕਦੇ ਨੇ?
ਇਹ ਇਹਦੇ ਵਿੱਚ ਬਿਲਕੁਲ ਚਾਰਾ ਹੈਗਾ, ਚਾਰਾ ਜੋਈ ਵੀ ਹੈਗੀ ਹੈ।
ਹਾਂ। ਹੂੰ
ਚਾਰਾ ਭਗਵੰਤ ਮਾਨ ਨੂੰ ਸਮਝ ਹੋਣੀ ਚਾਹੀਦੀ ਹੈ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਭਾਈ amritpal singh ਦੀ ਪਟੀਸ਼ਨ ਮੇਨਟੇਨੇਬਲ ਹੈ।
ਹਾਂ ਹੂੰ
ਤੇ ਚਾਰਾ ਜੋਈ ਕੀ ਹੁੰਦੀ ਹੈ? ਇਸ ਚੀਜ਼ ਨੂੰ, ਇਨਹਿਊਮਨ ਰਾਈਟਸ ਨੂੰ, ਜਿਹੜੇ ਹੱਕਾਂ ਦਾ ਵਿਨਾਸ਼ ਹੋ ਰਿਹਾ, ਮਨੁੱਖੀ ਹੱਕਾਂ ਦਾ ਵਿਨਾਸ਼ ਹੋ ਰਿਹਾ ਹੈ, ਇਹਦੇ ਉੱਤੇ ਵੀ ਪੀ I L ਆ ਸਕਦੀ ਹੈ ਔਰ ਕਿਸੇ ਵੇਲੇ ਵੀ ਆ ਸਕਦੀ ਹੈ।
ਹੂੰ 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 ਕੀ ਉਹਨਾਂ ਦੀ ਫੈਮਿਲੀ ਇਹ ਅਪਰੋਚ ਕਰ ਸਕਦੀ ਹੈ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਖੁਦ ਇਹ ਜਿਹੜੀ ਅਪਰੋਚ ਹੈ?
ਭਾਈ amritpal singh ਖੁਦ ਵੀ ਕਰ ਸਕਦੇ ਨੇ।
ਹੂੰ
ਪਬਲਿਕ ਸਪਿਰਿਟਡ ਪਰਸਨ ਜਿਹੜੇ ਨੇ, ਉਹ ਜ਼ਿਆਦਤੀ ਹੁੰਦੀ ਦੇਖ ਕੇ ਮਾਨ ਸਰਕਾਰ ਨੂੰ ਕੋਰਟ ਦੇ ਕਟਹਿਰੇ 'ਚ ਖੜਾ ਕਰ ਸਕਦੇ ਨੇ।
ਹੂੰ ਹੂੰ
ਐਨ ਐਸ ਏ ਜਦੋਂ ਅਸੀਂ ਗੱਲ ਕਰਦੇ ਹਾਂ, ਅੰਗਰੇਜ਼ਾਂ ਨੇ ਦੋ ਹਜ਼ਾਰ ਤੇਈ 'ਚ ਬਣਾਇਆ ਨੈਸ਼ਨਲ Security act.
ਹਾਂ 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 ਸਿਕਿਉਰਿਟੀ ਐਕਟ। ਹੂੰ
ਉਹ ਕਹਿੰਦੇ ਆ ਦੇਸ਼ ਦੀ ਜਿਹੜੀ ਹੈ ਡੈਮੋਕ੍ਰੈਟਿਕ ਪ੍ਰੋਸੈਸ, ਵਿਵਸਥਾ, ਆਰਥਿਕ ਵਿਵਸਥਾ, ਉਹਨੂੰ ਢਾਹ ਨਹੀਂ ਲੱਗਣੀ ਚਾਹੀਦੀ।
ਹੂੰ ਹੂੰ ਹੂੰ
ਤੇ ਇੱਥੇ ਭਗਵੰਤ ਮਾਨ ਜੇ ਇਹ ਦੱਸੇ ਕਿ ਐਨ ਐਸ ਏ ਲਾਈ ਕਿਵੇਂ ਹੈ। ਮੈਨੂੰ ਇੱਕ ਗੱਲ ਯਾਦ ਹੈ,
ਹੂੰ
ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਮੈਂ ਉਸ ਵੇਲੇ ਹਾਜ਼ਰ ਸੀਗਾ ਡਿਵੀਜ਼ਨ ਬੈਂਚ ਕੋਲ, ਰਾਮ ਰਹੀਮ ਦਾ, ਜਿਸ ਦਿਨ ਉਹਨੂੰ ਕੈਦ ਹੋਣੀ ਸੀਗੀ ਪੰਚਕੂਲੇ ਤੋਂ।
ਹੂੰ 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 ਪੰਚਕੂਲਾ ਅਦਾਲਤ ਦੇ ਵਿੱਚ। ਹੂੰ
ਔਰ ਉਸ ਵੇਲੇ ਕੋਰਟ ਨੇ ਇੱਕ ਸਵਾਲ ਕੀਤਾ ਸੀਗਾ, ਇੰਨੇ ਲੋਕਾਂ ਦਾ ਇਕੱਠ ਕਿਉਂ
ਹੂੰ ਹੂੰ
ਪੰਚਕੂਲੇ ਦੇ ਵਿੱਚ, ਲਾਅ ਐਂਡ ਆਰਡਰ ਸਿਚੁਏਸ਼ਨ ਕੀ ਹੈ?
ਹੂੰ ਹੂੰ
ਤੇ ਉਸ ਵੇਲੇ ਦੇ ਜਿਹੜੇ ਕਮਿਸ਼ਨਰ ਆਫ ਪੁਲਿਸ ਸੀਗੇ ਪੰਚਕੂਲੇ ਦੇ, ਉਹ ਆ ਕੇ ਕਹਿੰਦੇ ਜੀ ਅਸੀਂ ਇੱਕ ਸੌ ਚੁਤਾਲੀ ਲਾਤੀ ਹੈ,
ਹੂੰ ਇੱਕ ਸੌ ਚੁਤਾਲੀ ਮਤਲਬ
ਦਫਾ ਇੱਕ ਸੌ ਚੁਤਾਲੀ ਲਾ ਲਾਤੀ ਹੈ।
ਧਾਰਾ ਇੱਕ ਸੌ ਚੁਤਾਲੀ। ਹੂੰ
ਮੈਂ ਕਿਹਾ ਜੀ ਇਹਨਾਂ ਜਿਹੜਾ ਆਰਡਰ, ਮੈਂ ਭਾਵੇਂ ਉਸ ਦੇ ਵਿੱਚ ਧਿਰ ਨਹੀਂ ਸੀ, ਲੇਕਿਨ ਮੈਂ ਇਹ ਗੱਲ ਸਾਫ਼ ਕਹੀ, ਮੈਂ ਕਿਹਾ ਜੀ ਇਹਨਾਂ ਨੂੰ ਇੱਕ ਸੌ ਚੁਤਾਲੀ ਦਫਾ ਦੇ ਮੀਨਿੰਗ ਹੀ ਨਹੀਂ ਪਤਾ, ਲਾਇਆ ਕਿੱਥੇ ਹੈ, ਕੰਧ ਨਾਲ ਲਾਇਆ ਕਿ ਕਾਗਜ਼ ਤੇ ਲਾਇਆ, ਇਹ ਇਹਨਾਂ ਨੂੰ ਪਤਾ ਹੀ ਨਹੀਂ।
ਹੂੰ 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 ਹੂੰ
ਜੇ ਇਹਨਾਂ ਨੂੰ ਪਤਾ ਨਹੀਂ ਤੇ ਐਡਾ ਵੱਡਾ ਇਕੱਠ ਕਿਵੇਂ?
ਇੰਨੀ ਵੱਡੀ ਕਰਾਊਡ ਕਿੱਦਾਂ ਆ ਗਈ? ਹੂੰ
ਇਹ ਚੀਜ਼ ਕੋਰਟ ਦੇ ਵਿੱਚ ਹੋਈ ਸੀ।
ਹੂੰ
ਕਾਗਜ਼ਾਂ ਨੂੰ ਪੜ੍ਹਨਾ, ਸੋਚਣਾ, ਸਮਝਣਾ, ਵਿਚਾਰਨਾ ਤੇ ਅੱਗੇ ਤੋਰਨਾ, ਇਹ ਵੱਖਰੇ ਵੱਖਰੇ ਕਨਸੈਪਟ ਨੇ।
ਹੂੰ ਹੂੰ ਹੂੰ
ਹੁਣ ਕਿਵੇਂ ਤੇ ਕਿਸ ਤਰ੍ਹਾਂ ਇਹ ਕਨਸੈਪਟ ਅੱਗੇ ਤੁਰਦਾ ਹੈ, ਇਹ ਇੱਕ ਦੇਸ਼ ਦੇ ਲੋਕਤੰਤਰ ਲਈ ਤੇ ਦੇਸ਼ ਦੀ ਆਰਥਿਕਤਾ ਲਈ ਇੱਕ ਵੱਡਾ ਚੈਲੰਜ ਹੈ ਜਿਹੜਾ ਪ੍ਰੂਵ ਹੋ ਗਿਆ ਹੋਏਗਾ ਆਉਣ ਵਾਲੇ ਦਿਨਾਂ ਵਿੱਚ।
ਹੂੰ ਹੂੰ ਹੂੰ
ਤੇ ਰੱਬ ਸੁੱਖ ਰੱਖੇ, ਦੇਸ਼ ਦੀ ਮੰਗਦੇ ਹਾਂ ਖੈਰ ਕਿ ਕਿਸੇ ਨਾਲ ਜ਼ਿਆਦਤੀ ਨਾ ਹੋਵੇ।
ਹੂੰ
ਇੱਥੇ ਮੈਂ ਤੁਹਾਨੂੰ ਇੱਕ ਗੱਲ ਕਵਾਂਗਾ, ਐਨ ਐਸ ਏ ਇਹਨਾਂ ਨੂੰ ਇਹ ਪਤਾ ਹੀ ਨਹੀਂ ਅਕਲਮੰਦਾਂ ਨੂੰ, ਗੁਰੂ ਨਾਨਕ ਸਾਹਿਬ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਵਿਜ਼ਨ ਸਾਹਮਣੇ ਰੱਖ ਕੇ ਇਹ ਗੱਲ ਕਹੀ ਸੀ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਹੂੰ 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 ਹੂੰ
ਤੇ ਭਗਵੰਤ ਮਾਨ ਕੋਲੇ ਵਿਜ਼ਨ ਹੈ ਨਹੀਂ।
ਹੂੰ
ਜੇ ਹੁੰਦਾ ਇਹ ਵਿਜ਼ਨ, ਲੋਕਤੰਤਰ ਦਾ ਵਿਜ਼ਨ ਹੁੰਦਾ, ਸਤਿਕਾਰ ਕਰਦਾ ਲੋਕਤੰਤਰ ਦਾ, ਤੇ ਸਿਮਰਨਜੀਤ ਸਿੰਘ ਮਾਨ ਦੀਆਂ ਜਿਵੇਂ ਡਿਟੈਂਸ਼ਨ ਗਰਾਊਂਡਸ ਉਸੇ ਵੇਲੇ ਡ੍ਰੌਪ ਹੋਈਆਂ ਸੀ, ਇੱਥੇ ਇੱਥੇ ਵੀ ਯੈਸ ਇੱਥੇ ਵੀ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ?
ਹੂੰ ਉਹਨਾਂ ਦੇ ਸੌ ਤੋਂ ਜ਼ਿਆਦਾ ਕੇਸ ਚੱਲ ਰਹੇ ਸੀ ਸਿਮਰਨਜੀਤ ਸਿੰਘ ਮਾਨ ਤੇ। ਹੂੰ ਹੂੰ
ਇਹ ਇੱਕ ਆਪਣੇ ਆਪ ਦੇ ਵਿੱਚ ਸਵਾਲ ਹੈ।
ਕਹਿੰਦੇ ਨੇ ਕਿ ਭਗਵੰਤ ਮਾਨ ਦੋ ਚੀਜ਼ਾਂ ਦੇ ਵਿਚਾਲੇ ਫਸਿਆ ਹੈ। ਜੇ ਤਾਂ ਹੁਣ ਐਨ ਐਸ ਏ ਦਾ ਦੁਬਾਰਾ ਲਗਾਇਆ ਹੈ ਤਾਂ ਵੀ ਸਰਕਾਰ ਦੀ ਕਿਰਕਿਰੀ ਹੋ ਰਹੀ ਹੈ, ਜੇਕਰ ਅੰਮ੍ਰਿਤਪਾਲ ਦੀ ਬਾਹਰ ਆਉਣ ਨੂੰ ਲੈ ਕੇ, ਜੇਲ੍ਹ ਚੋਂ ਰਿਹਾਈ ਨੂੰ ਲੈ ਕੇ ਐਨ ਓ ਸੀ ਦਿੰਦਾ ਤਾਂ ਵੀ ਭਗਵੰਤ ਮਾਨ ਫਸਦਾ ਹੈ, ਕਿਉਂਕਿ ਅੰਮ੍ਰਿਤਪਾਲ ਦੇ ਉੱਤੇ ਅਕਸਰ ਜਿਹੜੀ ਸ਼ਬਦਾਵਲੀ ਅੰਮ੍ਰਿਤਪਾਲ ਦੇ ਲਈ ਲੋਕ ਯੂਜ਼ ਕਰਦੇ ਨੇ ਜਾਂ ਨੈਸ਼ਨਲ ਮੀਡੀਆ ਯੂਜ਼ ਕਰਦਾ, ਉਹ ਇਹ ਕਹਿੰਦੇ ਨੇ ਖਾਲਿਸਤਾਨ ਸਮਰਥਕ ਹੈ, ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਸੋ ਭਗਵੰਤ ਮਾਨ ਸਰਕਾਰ ਬਾਰੇ ਇਹ ਗੱਲ ਕਹੀ ਜਾਂਦੀ ਹੈ ਵੀ ਕਿਤੇ ਨਾ ਕਿਤੇ ਸਰਕਾਰ ਫਸੀ ਹੋਈ ਹੈ, ਰਿਹਾਈ ਨਾ ਜੇ ਨਹੀਂ ਕਰਦੇ ਤਾਂ ਫਿਰ ਪੰਜਾਬ ਦੇ ਵਿੱਚ ਵੱਡੇ ਤਬਕੇ ਦੇ ਗੁੱਸੇ ਦਾ ਸਾਹਮਣਾ ਕਰਨਾ ਪੈਂਦਾ, ਜੇ ਰਿਹਾਈ ਕਰਦੇ ਨੇ ਤਾਂ ਫਿਰ ਕੇਂਦਰੀ ਪੱਧਰ ਤੇ ਜਾਂ ਨੈਸ਼ਨਲ ਪੱਧਰ ਤੇ ਸਰਕਾਰ ਦੀ ਜਿਹੜੀ ਕਿਰਕਿਰੀ ਹੈ ਹੋ ਸਕਦੀ ਹੈ। ਇਹ ਵੀ ਹੋ ਸਕਦਾ ਹੈ, ਇਹ ਵੀ ਕਿਹਾ ਜਾ ਸਕਦਾ ਵੀ ਸਰਕਾਰ ਦੇਸ਼ ਵਿਰੋਧੀ ਤਾਕਤਾਂ ਦਾ ਸਾਥ ਦਿੰਦੀ ਹੈ।
ਇਹ ਭਗਵੰਤ ਮਾਨ ਦੀ ਕਿਰਕਰੀ ਕਿੱਥੇ ਨਹੀਂ ਹੋਈ?
ਹੂੰ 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 ਹੂੰ
ਲੋਕਾਂ ਨੇ ਇਹ ਵੀ ਕਿਹਾ ਕਿ ਜਿਹੜਾ ਥੱਪੜ ਕਾਂਡ ਹੋਇਆ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਕੰਗਨਾ ਰਣੌਤ ਇੱਥੇ ਕਹਿ ਕੇ ਪੰਜਾਬ ਦੀ ਟੈਰੀਟਰੀ ਵਿੱਚ ਇਹ ਗੱਲ, ਤੇ ਇਹਨੇ ਦਿੱਲੀ ਕਿਵੇਂ ਜਾਣ ਦਿੱਤੀ?
ਹੂੰ ਬਿਲਕੁਲ।
ਐਨਐਸਏ ਕਿਉਂ ਨਹੀਂ ਲਾਈ
ਹੂੰ
ਉਹਦੇ ਤੇ? ਐਨਐਸਏ ਕਿਉਂ ਨਹੀਂ ਲੱਗੀ? ਇਹ ਸਵਾਲ ਮੈਂ ਕਰੂੰਗਾ ਕੋਰਟ ਵਿੱਚ, ਇਸੇ ਬੰਦੇ ਨੂੰ ਕਰੂੰਗਾ, ਇਸ ਦੀ ਸਰਕਾਰ ਨੂੰ ਕਰੂੰਗਾ ਵੀ ਜਨਾਬ ਦੱਸੋ ਤੁਸੀਂ, ਨਿਆਂ ਪ੍ਰਣਾਲੀ ਤੁਹਾਡੇ ਕੋਲ ਹੈ, ਗ੍ਰਹਿ ਮੰਤਰਾਲੇ ਤੁਹਾਡੇ ਕੋਲ ਹੈ, ਤੇ ਤੁਸੀਂ ਇਹ ਕੀ ਕਰ ਰਹੇ ਹੋ?
ਹੂੰ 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 ਹੂੰ
ਕੀ ਤੁਸੀਂ ਇਸ ਤਰ੍ਹਾਂ ਦੀ ਸੇਵਾ ਕਰ ਰਹੇ ਹੋ? ਕੀ ਵੈਲਫੇਅਰ ਸਟੇਟ ਕਨਸਟੀਟਿਊਸ਼ਨ ਦੇ ਥੱਲੇ ਇਸ ਤਰ੍ਹਾਂ ਦੀ ਹੁੰਦੀ ਹੈ?
ਹੂੰ
ਕੀ ਹਿਊਮਨ ਰਾਈਟਸ ਦੀ ਜਿਹੜੀ ਹੈ ਵਾਇਲੇਸ਼ਨ ਕਰਨੀ ਇਹ ਗਰੰਟੀ ਹੈ ਇਸ ਸਰਕਾਰ ਦੀ?
ਹੂੰ
ਇਹ ਬੜੇ ਸਵਾਲ ਨੇ, ਆਉਣ ਵਾਲੇ ਦਿਨਾਂ ਵਿੱਚ ਹੋ ਸਕਦੇ ਨੇ। ਪਹਿਲੀ ਨੂੰ ਕੋਰਟ ਖੁੱਲ ਰਹੀ ਹੈ ਤੇ ਦੇਖਦੇ ਹਾਂ ਕੀ ਹੁੰਦਾ।
ਹੂੰ ਕਾਨੂੰਨ ਦੇ ਨਜ਼ਰੀਏ ਤੋਂ ਵੇਖੀਏ ਤਾਂ ਅਸੀਂ ਭਾਈ amritpal singh ਦੇ ਵਕੀਲ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਸੀ ਕਿ ਦੋ ਰਸਤੇ ਨੇ, ਇੱਕ ਤਾਂ ਟੈਂਪਰੇਰੀ ਰਿਲੀਫ ਦਾ, ਇੱਕ ਪਰਮਾਨੈਂਟ ਰਿਲੀਫ ਦਾ।
ਪਰਮਾਨੈਂਟ ਵਾਲੇ ਪਾਸੇ ਹਾਲੇ ਕੋਈ ਬਹੁਤਾ ਪੋਜ਼ਿਟਿਵ ਨਹੀਂ ਨਜ਼ਰ ਆ ਰਿਹਾ ਸਰਕਾਰ ਦਾ ਰੁਖ, ਪਰ ਟੈਂਪਰੇਰੀ ਦੇ ਲਈ ਇਹ ਹੋ ਸਕਦਾ ਹੈ ਵੀ ਉਹ ਸਹੁੰ ਚੱਕਣ ਬਾਹਰ ਆ ਜਾਣ, ਫੇਰ ਵਾਪਸ ਜੇਲ੍ਹ ਚਲੇ ਜਾਣ, ਤਾਂ ਜਦੋਂ ਵੀ ਲੋਕ ਸਭਾ ਦਾ ਕੋਈ ਸੈਸ਼ਨ ਹੋਵੇ ਉਦੋਂ ਉਹ ਐਜ਼ ਅ ਮੈਂਬਰ ਪਾਰਲੀਮੈਂਟ ਜਿਹੜਾ ਸੈਸ਼ਨ ਦੇ ਵਿੱਚ ਮੌਜੂਦ ਹੋਣ। ਪਰ ਅੱਜ ਵਾਲੇ ਹਾਲਾਤਾਂ ਤੋਂ ਦੇਖ ਕੇ ਕਿਤੇ ਵੀ ਇਹ ਨਹੀਂ ਲੱਗਦਾ ਵੀ ਟੈਂਪਰੇਰੀ ਰਿਲੀਫ ਵੀ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲ ਜੇ ਮਿਲੇਗੀ।
ਮੈਂ ਭਾਈ amritpal singh ਜੀ ਦੇ ਵਕੀਲ ਨਾਲ ਸਹਿਮਤ ਹਾਂ, ਉਹਨਾਂ ਦੀ ਗੱਲ ਨੂੰ ਵੱਡਾ ਕਰਦਾ ਹਾਂ।
ਹੂੰ
ਉਹ ਇਸ ਗੱਲ ਵੱਲ ਤਵੱਜੋ ਦੇਣ ਕਿ ਇਹਨਾਂ ਦੀਆਂ ਪਹਿਲੀਆਂ ਐਨ ਐਸ ਏ ਦੀਆਂ ਜਿਹੜੀਆਂ ਗਰਾਊਂਡ ਸੀਗੀਆਂ ਉਹ ਕੀ ਸੀ, ਦੂਜੀਆਂ ਕੀ ਹੈ, ਤੀਜੀਆਂ ਕੀ ਹੈ, ਇਸ ਚੀਜ਼ ਨੂੰ ਚੈਲੰਜ ਕਰਨ, ਮੁੱਖ ਰੱਖਣ।
ਹੂੰ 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 ਹੂੰ
ਤੇ ਜੇ ਗਵਰਨਮੈਂਟ ਅਜੇ ਤੱਕ ਇਹਨਾਂ ਨੂੰ ਕੋਈ ਪ੍ਰੋਵਾਈਡ ਹੀ ਨਹੀਂ ਕਰ ਸਕੀ, ਐਨ ਐਸ ਏ ਦੀਆਂ ਪ੍ਰੋਵੀਜ਼ਨਸ ਦੇ ਮੁਤਾਬਕ ਕੋਈ ਕਾਰਵਾਈ ਨਹੀਂ ਕਰ ਸਕੀ, ਤੇ ਫਿਰ ਇਸ ਚੈਲੰਜ ਨੂੰ ਅੱਗੇ ਵਧਾਉਣ, ਕੋਰਟ ਦੇ ਵਿੱਚ ਜਾਣ।
ਹੂੰ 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 ਖਾਲਿਸਤਾਨ ਨੂੰ ਇੱਕ ਬਹੁਤ ਵੱਡਾ ਇਸ਼ੂ ਬਣਾਇਆ ਜਾਂਦਾ ਹੈ ਕਿ ਖਾਲਿਸਤਾਨੀ ਜਿਹੜੇ ਨੇ ਮਾਹੌਲ, ਖਾਸ ਤੌਰ ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤੇ ਨੇ ਤਾਂ ਇਹ ਚਰਚਾ ਸ਼ੁਰੂ ਹੋ ਗਈ ਸੀ ਵੀ ਚਿੰਤਾ ਦਾ ਵਿਸ਼ਾ ਹੈ ਕਿ ਪੰਜਾਬ ਦੇ ਵਿੱਚ ਦੋ ਖਾਲਿਸਤਾਨ ਪੱਖੀ ਜਿਹੜੇ ਕੈਂਡੀਡੇਟ ਨੇ ਉਹ ਮੈਂਬਰ ਪਾਰਲੀਮੈਂਟ ਬਣਦੇ ਨੇ। ਕਿਉਂ ਖਾਲਿਸਤਾਨ ਨੂੰ ਇੰਨਾ ਵੱਡਾ ਇਸ਼ੂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ?
ਇਹ ਜਿਨ੍ਹਾਂ ਲੋਕਾਂ ਦਾ ਦਿਮਾਗੀ ਜਨਾਜ਼ਾ ਨਿਕਲਿਆ ਹੋਇਆ, ਇਹ ਉਹਨਾਂ ਲੋਕਾਂ ਦੀ ਸੋਚ ਹੈ। ਕਿਉਂ? ਕਿਉਂਕਿ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਨਹੀਂ ਦੇਖਣਾ, ਜਿਸ ਨੂੰ ਜਿਸ ਦੇ ਵਿੱਚ ਸ਼ਾਹ ਮੁਹੰਮਦ ਜੰਗ ਸਿੰਘਾਂ ਤੇ ਫਰੰਗੀਆਂ ਦਾ ਜੰਗਨਾਮਾ ਦੇ ਵਿੱਚ ਇਹ ਗੱਲ ਕਹਿੰਦੇ ਆ, ਰਾਜੀ ਵਸਦੇ ਹਿੰਦੂ ਮੁਸਲਮਾਨ ਦੋਏ, ਸਿਰ ਦੋਵਾਂ ਦੇ ਉੱਤੇ ਆਫਾਤ ਆਈ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੀ ਨਹੀਂ ਸੀ ਤੀਜੀ ਜਾਤ ਆਈ।
ਹੂੰ ਹੂੰ ਹੂੰ
ਇਹ ਜਿਹੜੀਆਂ ਤੀਜੀਆਂ ਜਾਤਾਂ ਆਈਆਂ ਨਾ, ਇਹਨਾਂ ਨੂੰ ਇਹ ਰਾਜ ਚੁੱਭਦਾ ਸੀਗਾ, ਇਹਨਾਂ ਨੇ ਇਸ ਰਾਜ ਨੂੰ ਅੱਗੇ ਨਹੀਂ ਚੱਲਣ ਦਿੱਤਾ।
ਹੂੰ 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 ਹੂੰ
ਉਹਦੇ ਵਿੱਚ ਕੀ ਮਾੜਾ ਸੀਗਾ? ਉਹ ਖਾਲਸਾ ਦਰਬਾਰ ਵੀ ਸੀ, ਲਾਹੌਰ ਦਰਬਾਰ ਵੀ ਸੀ, ਪੰਜਾਬੀ ਦਰਬਾਰ ਵੀ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਸੀ, ਵਿਸ਼ਾਲ ਰਾਜ ਸੀ ਔਰ ਸਾਰੇ ਉਹਦੇ ਹੀ ਖੁਸ਼ ਵਸਦੇ ਸੀ।
ਹੂੰ
ਇਹਨਾਂ ਦੇ ਰਾਜ ਦੇ ਵਿੱਚ ਲੋਕ ਖੁਸ਼ ਕਿਉਂ ਨਹੀਂ ਵਸਦੇ? ਇਹ ਸਵਾਲ ਨੇ ਆਉਣ ਵਾਲੇ, ਇਸ ਲਈ ਇਹਨਾਂ ਨੂੰ ਰੜਕਦੇ ਨੇ। ਜਿਹੜੇ ਲੋਕ ਪੰਜਾਬ ਨੂੰ ਬਦਨਾਮ ਕਰ ਰਹੇ ਨੇ, ਪੰਜਾਬੀਅਤ ਨੂੰ ਬਦਨਾਮ ਕਰ ਰਹੇ ਨੇ, ਸਿੱਖਾਂ ਨੂੰ ਬਦਨਾਮ ਕਰ ਰਹੇ ਨੇ, ਕਿਸਾਨਾਂ ਨੂੰ ਬਦਨਾਮ ਕੀਤਾ ਇਹਨਾਂ ਲੋਕਾਂ ਨੇ, ਉਹਨਾਂ ਉੱਤੇ ਐਨ ਐਸ ਏ ਕਿਉਂ ਨਹੀਂ ਲੱਗੀ?
ਹੂੰ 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 ਠੀਕ ਹੈ।
ਇਹ ਮੇਰਾ ਸਵਾਲ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਦੇ ਨਾਲ ਹਾਲ ਹੀ ਦੇ ਵਿੱਚ ਗੱਲ ਹੁੰਦੀ ਹੈ, ਉਹਨਾਂ ਦੀ ਸਟੇਟਮੈਂਟ ਸਾਹਮਣੇ ਆਉਂਦੀ ਹੈ। ਉਹ ਕਹਿੰਦੇ ਨੇ ਕਿ ਅਸੀਂ ਬਹੁਤ ਦੇਰ ਪਹਿਲਾਂ ਹੀ ਜਦੋਂ ਅੰਮ੍ਰਿਤਪਾਲ ਜਿੱਤਦੇ ਨੇ ਨਾ ਤਾਂ ਉਦੋਂ ਹੀ ਜਿਹੜਾ ਪ੍ਰੋਸੈਸ ਹੈ ਸ਼ੁਰੂ ਕਰਤਾ ਸੀਗਾ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣ ਦਾ, ਲੈਟਰਸ ਵੀ ਲਿਖੇ ਅਸੀਂ। ਖਾਸ ਤੌਰ ਤੇ ਉਹ ਤਾਂ ਲੋਕ ਸਭਾ ਦੇ ਸਪੀਕਰ ਦੇ ਉੱਤੇ ਸਵਾਲ ਚੱਕਦੇ ਨੇ ਵੀ ਉਹ ਆਪਣੀ ਪਾਵਰ ਵਰਤ ਕੇ ਕਿਉਂ amritpal singh ਨੂੰ ਬਾਹਰ ਲਿਆਉਣ ਦੇ ਵਿੱਚ ਸਫਲ ਨਹੀਂ ਹੋਏ। ਉਹ ਕਹਿੰਦੇ ਨੇ ਵੀ ਅਸੀਂ ਸਾਰੇ ਕਿਤੇ ਲਿਖ ਕੇ ਦਿੱਤਾ ਸੀਗਾ, ਅਸੀਂ ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ ਲਿਖ ਕੇ ਦੇਣਾ ਸੀ, ਅਰਜ਼ੀ ਦੇਣੀ ਸੀ, ਦਿੱਤੀ ਹੈ, ਪਰ ਈਵਨ ਉਹਨਾਂ ਨੂੰ ਅੰਮ੍ਰਿਤਪਾਲ ਦੇ ਜੇਲ੍ਹ ਵਿੱਚੋਂ ਬਾਹਰ ਆਉਣਾ ਤਾਂ ਦੂਰ ਦੀ ਗੱਲ ਹੈ, ਉਹਨਾਂ ਦੀ ਕਿਸੇ ਲੈਟਰ ਦਾ ਜਾਂ ਕਿਸੇ ਰਿਟਨ ਐਪਲੀਕੇਸ਼ਨ ਦਾ ਕੋਈ ਰਿਪਲਾਈ ਵੀ ਨਹੀਂ ਆਇਆ।
ਇੱਕ ਗੱਲ ਕਹੀ ਜਾਂਦੀ ਆ, ਜੱਜ ਵੀ ਉਹਨਾਂ ਦਾ, ਵਕੀਲ ਵੀ ਉਹਨਾਂ ਦਾ, ਤੇ ਜਿਹੜਾ ਮੁਨਸਫ ਸੀ ਲਿਖਣ ਵਾਲਾ ਕਰਨ ਵਾਲਾ ਉਹ ਵੀ ਉਹਨਾਂ ਦਾ, ਤੇ ਫੈਸਲਾ ਪਤਾ ਸੀ ਕੀ ਹੋਏਗਾ।
ਹੂੰ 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 ਹੂੰ
ਇਹ ਇੱਕ ਸ਼ੇਅਰ ਹੈ ਜਿਹੜਾ ਮੈਂ ਲੈਂਗੁਏਜ ਵਿੱਚ ਐਕਸਪ੍ਰੈਸ ਕਰ ਰਿਹਾ, ਸ਼ੇਅਰ ਦੀ ਲੈਂਗੁਏਜ ਵਿੱਚ ਐਕਸਪ੍ਰੈਸ ਨਹੀਂ ਕੀਤਾ।
ਹੂੰ
ਤੇ ਜੇ ਹਾਕਮ ਤੋਂ ਲੱਗ ਕੇ ਕਾਨੂੰਨ ਤੱਕ ਜਾਂ ਜੋ ਵੀ ਇਹ ਇਹ ਫਿਰਕੀ ਚੱਲ ਰਹੀ ਹੈ, ਤੇ ਫਿਰ ਸਾਰਿਆਂ ਨੂੰ ਪਤਾ ਹੈ ਇਹ ਚਿੱਠੀਆਂ ਦਾ ਅੰਜਾਮ ਕੀ ਹੋਏਗਾ।
ਹੂੰ ਹੂੰ ਹੂੰ
ਇਹ ਇੱਕ ਅਫਸੋਸ ਨਾਲ ਕਹਿਣਾ ਪੈ ਰਿਹਾ।
ਹੂੰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਕੈਂਪੇਨ ਸਟਾਰਟ ਹੁੰਦੀ ਹੈ, ਜਦੋਂ ਉਹਨਾਂ ਨੇ ਆਪਣੇ ਆਪ ਨੂੰ ਐਜ਼ ਅ ਕੈਂਡੀਡੇਟ ਅਨਾਉਂਸ ਕੀਤਾ ਹੈ, ਤਾਂ ਉਹ ਤਾਂ ਪ੍ਰਚਾਰ ਕਰਨ ਲਈ ਖੁਦ ਜੇਲ੍ਹ ਤੋਂ ਬਾਹਰ ਆਏ ਨਹੀਂ, ਉਹਨਾਂ ਦੇ ਮਾਤਾ ਪਿਤਾ ਨੇ ਪ੍ਰਚਾਰ ਕੀਤਾ, ਨੌਜਵਾਨਾਂ ਨੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ, ਉਹਨਾਂ ਦੇ ਰਾਹੀਂ ਹੀ ਉਹਨਾਂ ਦੀ ਜਿਹੜੀ ਇਲੈਕਸ਼ਨ ਕੈਂਪੇਨ ਹੈ ਉਹ ਚੱਲੀ। ਤੇ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਨੇ ਰਿਲੀਫ ਦਿੱਤੀ ਕਿ ਚੋਣ ਪ੍ਰਚਾਰ ਕਰਨ ਦੇ ਲਈ ਇੱਕ ਮਹੀਨੇ ਦਾ ਸਮਾਂ ਉਹਨਾਂ ਨੂੰ ਮਿਲਿਆ ਸੀ, ਇੱਕ ਮਹੀਨੇ ਚੋਣ ਪ੍ਰਚਾਰ ਕੀਤਾ, ਉਹ ਵਿਚਰਦੇ ਰਹੇ ਲੋਕਾਂ ਦੇ ਵਿੱਚ। ਇਸ ਚੀਜ਼ ਨੂੰ ਲੈ ਕੇ ਬਹੁਤ ਨਿਰਾਸ਼ਾ ਸਾਹਮਣੇ ਆਉਂਦੀ ਹੈ ਪੰਜਾਬੀਆਂ ਦੇ ਵਿੱਚ।
ਤੁਸੀਂ ਇਹਦੇ ਵਿੱਚ ਇੱਕ ਚੀਜ਼ ਦੇਖੋ, ਕੇਜਰੀਵਾਲ ਬੇਲ ਤੇ ਆਉਣ ਤੋਂ ਪਹਿਲੇ ਇੱਕ ਮਹੀਨੇ ਲਈ ਬਿਮਾਰ ਸਨ ਕੋਰਟ ਵਿੱਚ, ਤੇ ਜਦੋਂ ਆਏ ਘੋੜੇ ਵਾਂਗੂ ਦੌੜਦੇ ਰਹੇ ਇੱਧਰੋਂ ਉੱਧਰ, ਉੱਧਰੋਂ ਉੱਧਰ, ਕਿਉਂਕਿ ਜਿਹੜਾ ਸਰਪ੍ਰਸਤੀ ਸੀ ਪੰਜਾਬ ਸਰਕਾਰ ਦੀ ਸੀ, ਪੈਸਾ ਸੀ ਪੰਜਾਬ ਸਰਕਾਰ ਦਾ ਸੀ।
ਹੂੰ ਹੂੰ ਹੂੰ
ਤੇ ਜੇ ਇਸ ਚੀਜ਼ ਦੇ ਉੱਤੇ ਪੰਜਾਬ ਦੇ ਲੋਕ ਸਵਾਲ ਉਠ ਉਠਾਣ ਤੇ ਉਹ ਖਾਲਿਸਤਾਨ ਦੇ ਹੋ ਜਾਣਗੇ, ਉਹ ਅੱਤਵਾਦੀ ਹੋ ਗਏ, ਉਹ ਕਈ ਕੁਝ ਹੋ ਗਏ।
ਹੂੰ ਹੂੰ
ਤੇ ਜਿਹੜਾ ਅੱਤਵਾਦ ਇਹਨਾਂ ਲੋਕਾਂ ਨੇ ਚੁੱਕਿਆ ਹੋਇਆ ਉਸ ਦੀ ਕੋਈ ਕਦਰ ਨਹੀਂ, ਪਹਿਲੀ ਗੱਲ।
ਹੂੰ ਹੂੰ
ਦੂਜੀ ਚੀਜ਼, ਉਹ ਫੇਰ ਜੇਲ੍ਹ ਚਲੇ ਗਏ ਕੇਜਰੀਵਾਲ ਸਾਹਿਬ, ਤੇ ਉਸ ਤੋਂ ਬਾਅਦ ਫੇਰ ਉਹਨਾਂ ਨੂੰ ਕੋਰਟ ਨੇ ਬੇਲ ਦੇ ਦਿੱਤੀ ਤੇ ਹਾਈ ਕੋਰਟ ਨੇ ਸਟੇ ਲਾ ਦਿੱਤੀ, ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਉਹ ਗਏ ਨੇ।
ਹੂੰ ਹੂੰ
ਉਹ ਕਹਿੰਦੇ ਹਾਈ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰੋ, ਅੱਜ ਆ ਸਕਦਾ ਫੈਸਲਾ ਜਾਂ ਆ ਗਿਆ ਹੋਏਗਾ।
ਹੂੰ
ਕੀ ਆਇਆ ਜਾਂ ਕੀ ਨਹੀਂ ਆਇਆ, ਇਹ ਸਾਰਾ ਜਿੰਨਾ ਵੀ ਕਰਮ ਹੈ, ਕਾਨੂੰਨੀ ਪ੍ਰਕਰਨ ਹੈ, ਇਸ ਨੂੰ ਦੁਨੀਆ ਦੇਖਦੀ ਹੈ।
ਹੂੰ ਹੂੰ ਹੂੰ
ਤੇ ਜੇ ਮੋਦੀ ਸਾਹਿਬ ਇਹ ਕਹਿੰਦੇ ਨੇ ਅਸੀਂ ਪੰਜ ਟ੍ਰਿਲੀਅਨ ਡਾਲਰ ਦੀ ਇਕਨੋਮੀ ਬਣ ਜਾਈਏ, ਤੇ ਮੇਰਾ ਖਿਆਲ ਨਹੀਂ ਪੰਜ ਡਾਲਰ ਦੀ ਵੀ ਇਕਨੋਮੀ ਬਣ ਜਾਣ ਜਾਂ ਰਹਿ ਜਾਣ।
ਹੂੰ
ਇਸ ਹਿਸਾਬ ਨਾਲ ਕਿਹੜਾ ਬੰਦਾ ਸੇਫ ਇਨਵੈਸਟਮੈਂਟ ਕਰੇਗਾ?
ਹੂੰ
ਕਿਹੜਾ ਬੰਦਾ ਸੇਫ ਇਨਵੈਸਟਮੈਂਟ ਕਰੇਗਾ? ਜਿਹੜਾ ਬੰਦਾ ਵੀ ਸੇਫ ਇਨਵੈਸਟਮੈਂਟ ਕਰਦਾ ਉਹ ਇਹ ਸੋਚ ਕੇ ਕਰਦਾ ਮੇਰਾ ਪਰਿਵਾਰ ਸੁਰੱਖਿਅਤ, ਮੇਰਾ ਬਿਜ਼ਨਸ ਸੁਰੱਖਿਅਤ, ਮੇਰਾ ਪੈਸਾ ਸੁਰੱਖਿਅਤ।
ਹੂੰ
ਸੁਰੱਖਿਆ ਤੇ ਹੋਈ ਨਹੀਂ, ਮਨੀਪੁਰ ਜਲਦਾ ਰਹਿ ਗਿਆ,
ਹੂੰ ਬਿਲਕੁਲ ਹੂੰ
ਹੋਰ ਕਈ ਜਗ੍ਹਾ ਤੇ ਇਦਾਂ ਦੇ ਕੰਮ ਹੋ ਗਏ। ਇਸੇ ਵਜ੍ਹਾ ਕਰਕੇ ਇਸ ਸਰਕਾਰ ਨੂੰ ਜਿਹੜੀ ਤੀਜੀ ਵਾਰ ਸੀਨਾ ਚੌੜਾ ਕਰਕੇ ਆਈ ਹੈ, ਸੀਨਾ ਚੌੜਾ ਨਹੀਂ ਹੋਇਆ, ਇਹ ਸੌੜਾ ਹੋ ਗਿਆ।
ਹੂੰ
ਇਹ ਸੌੜਾ ਹੋ ਗਿਆ ਇਹਨਾਂ ਦਾ ਸੀਨਾ, ਛਪੰਜਾ ਇੰਚ ਦੀ ਬਜਾਏ ਪੰਜ ਛੇ ਇੰਚ ਦਾ ਰਹਿ ਗਿਆ ਹੁਣ ਸੀਨਾ ਇਹਨਾਂ ਦਾ।
ਹੂੰ
ਤੇ ਇਹ ਜਿਹੜੇ ਨੇ ਲੋਕ ਦੇਸ਼ ਦੇ ਲੋਕਤੰਤਰਕ ਲੋਕ ਨੇ, ਉਹ ਦੇਖਦੇ ਨੇ, ਉਹ ਕਰਦੇ ਨੇ।
ਹੂੰ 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 ਹੂੰ
ਮੀਡੀਏ ਦਾ ਜਿਹੜਾ ਗਲਾ ਘੁੱਟਿਆ ਗਿਆ।
ਹੂੰ
ਇਹਨਾਂ ਨੂੰ ਇਹ ਗੱਲ ਤਾਂ ਯਾਦ ਆ ਗਈ, ਐਮਰਜੈਂਸੀ ਲੱਗੀ ਸੀ, ਕਿੰਨੀ ਦੇਰ ਲਈ ਲੱਗੀ ਸੀਗੀ?
ਹੂੰ ਹੂੰ
ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਲੱਗੀ ਸੀ ਤੇ ਇੱਕੀ ਮਾਰਚ ਉੱਨੀ ਸੌ ਸੱਤਰ ਨੂੰ ਨਿਕਲ ਗਈ ਸੀ।
ਖਤਮ ਹੋ ਗਈ ਸੀ।
ਤੇ ਦੋ ਹਜ਼ਾਰ ਚੌਦਾਂ ਤੋਂ ਲੱਗ ਕੇ ਤੇ ਅੱਜ ਤੱਕ ਜਿਹੜੀ ਐਮਰਜੈਂਸੀ ਸਹੀ ਹੈ, ਦੇਸ਼ ਦੇ ਲੋਕਾਂ ਨੇ, ਹਰ ਇੱਕ ਵਰਗ ਨੇ, ਉਹਦੇ ਉੱਤੇ ਐਨ ਐਸ ਏ ਕਿਉਂ ਨਹੀਂ ਲੱਗੀ ਉਹਨਾਂ ਉੱਤੇ?
ਹੂੰ ਹੂੰ
ਇਹ ਮੇਰਾ ਸਵਾਲ ਹੈ।
ਹੂੰ ਠੀਕ ਹੈ, ਤੁਸੀਂ ਸਵਾਲ ਕੀਤਾ ਤੇ ਇੱਕ ਸਵਾਲ ਹੁਣ ਰਵਨੀਤ ਬਿੱਟੂ ਦੇ ਵੀ ਬਣਦਾ ਹੈ, ਕਿਉਂਕਿ ਉਹ ਕੇਂਦਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਨੇ ਤੇ ਉਹਨਾਂ ਨੇ ਸਭ ਤੋਂ ਪਹਿਲੀ ਗੱਲ ਕੇਂਦਰੀ ਰਾਜ ਮੰਤਰੀ ਬਣਦਿਆਂ ਇਹੀ ਕਹੀ ਸੀ ਕਿ ਮੈਂ ਮੋਦੀ ਜੀ ਨਾਲ ਗੱਲ ਕਰਕੇ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਕਰਾਊਂਗਾ। ਉਹਨਾਂ ਦੇ ਵਿੱਚੋਂ ਇੱਕ ਭਾਈ ਅੰਮ੍ਰਿਤਪਾਲ ਵੀ ਨੇ ਜਿਹੜੇ ਬੰਦੀ ਸਿੰਘ ਨਹੀਂ, ਚੁਣੇ ਹੋਏ ਐਮਪੀ ਨੇ। ਤੇ ਦੂਜੇ ਪਾਸੇ ਭਾਜਪਾ ਸਰਕਾਰ ਇਹ ਵੀ ਕਹਿੰਦੀ ਹੈ ਕਿ ਅਸੀਂ ਸਿੱਖਾਂ ਨੂੰ ਲੈ ਕੇ ਬਹੁਤ ਪੋਜ਼ਿਟਿਵ ਆ, ਖਾਸ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਵਾਰ-ਵਾਰ ਕਹਿੰਦੇ ਨੇ ਕਰਤਾਰਪੁਰ ਲਾਂਘਾ ਖੋਲ੍ਹਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਵੀਰ ਬਾਲ ਦਿਵਸ ਤੌਰ ਤੇ ਮਨਾਇਆ ਜਾਂਦਾ ਹੈ, ਕਾਲੀ ਸੂਚੀ ਦੇ ਵਿੱਚੋਂ ਸਿੱਖਾਂ ਦਾ ਨਾਮ ਹਟਾਇਆ ਹੈ, ਤੇ ਦੂਜੇ ਪਾਸੇ ਇੱਕ ਚੁਣੇ ਹੋਏ ਐਮਪੀ ਨੂੰ ਸਹੁੰ ਵੀ ਨਹੀਂ ਚੁੱਕਣ ਦਿੱਤੀ ਜਾ ਰਹੀ।
ਇੱਥੋਂ ਦੋਗਲਾ ਚਿਹਰਾ ਇਹਨਾਂ ਦਾ ਸਾਫ਼ ਤੇ ਸਪਸ਼ਟ ਤੌਰ ਤੇ ਨਜ਼ਰ ਆਉਂਦਾ।
ਹੂੰ
ਜੋ ਉੱਥੋਂ ਕਮਾਂਡ ਹੋਏਗੀ, ਪੁਤਲੀ ਦਾ ਨਾਚ ਦੇਖਿਆ ਕਦੀ ਤੇ ਛੋਟੇ ਹੁੰਦਿਆਂ ਇੱਦਾਂ ਇੱਦਾਂ ਉਂਗਲੀਆਂ ਤੇ ਨਚਾਉਂਦੇ ਆ ਧਾਗਿਆਂ ਤੇ, ਤੇ ਉਹ ਥੱਲੇ ਡਾਂਸ ਹੁੰਦਾ।
ਹੂੰ ਹੂੰ ਹੂੰ
ਇਹ ਉਹ ਪੁਤਲੀਆਂ ਨੇ, ਇਹਨਾਂ ਦੇ ਧਾਗੇ ਕਿਸੇ ਹੋਰ ਦੇ ਹੱਥ ਹੀ ਨੇ, ਉਂਗਲੀਆਂ ਕਿਸੇ ਹੋਰ ਦੀਆਂ, ਜਿਹਦੇ ਇੱਥੇ ਨੱਚ ਰਹੇ ਨੇ, ਇਹ ਟੱਪ ਰਹੇ ਨੇ, ਇਹ ਗੱਲ ਕਰ ਰਹੇ ਨੇ।
ਹੂੰ ਹੂੰ
ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਮਾਈਟੀ ਐਮਪਾਇਰ ਗਿਰਾਨ ਵਿੱਚ ਕਿੰਨਾ ਲੋਕਾਂ ਦਾ ਹੱਥ ਸੀ,
ਹੂੰ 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 ਹਾਂ
ਸਾਰੀ ਦੁਨੀਆ ਨੂੰ ਪਤਾ ਹੈ। ਡੋਗਰੇ ਸਰਦਾਰਾਂ ਦਾ ਹੱਥ ਸੀ, ਪਟਿਆਲੇ ਦੇ ਰਾਜੇ ਦਾ ਹੱਥ ਸੀ, ਫਰੀਦਕੋਟ ਦੇ ਰਾਜੇ ਦਾ ਹੱਥ ਸੀ, ਕਿੰਨੇ ਲੋਕ ਸਨ।
ਹੂੰ
ਉਦੋਂ ਵੀ ਦੋਗਲੇ ਸਨ, ਇਸ ਰਾਜ ਦੇ ਵੈਰੀ ਸਨ, ਤੇ ਅੱਜ ਵੀ ਪੰਜਾਬੀਆਂ ਦੇ ਬਥੇਰੇ ਵੈਰੀ ਨੇ।
ਹੂੰ
ਪੰਜਾਬੀਆਂ ਦੇ ਵਿੱਚ ਹਿੰਦੂ ਸਿੱਖ ਕੀਤਾ ਜਾ ਰਿਹਾ, ਜਦ ਕਿ ਸਮਝਦਾਰ ਲੋਕ ਸਮਝਦੇ ਨੇ, ਤੇ ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹਨਾਂ ਨੇ ਆਪਣੀ ਫਿਰਕਾ ਪ੍ਰਸਤੀ ਦੇ ਵਿੱਚ ਰੋਟੀਆਂ ਸੇਕਣੀਆਂ, ਰੋਟੀਆਂ ਖਾਣੀਆਂ।
ਹੂੰ
ਗੁਰੂ ਨਾਨਕ ਸਾਹਿਬ ਸਾਫ਼ ਤੇ ਸਪਸ਼ਟ ਤੌਰ ਤੇ ਇਹ ਗੱਲ ਕਹਿ ਗਏ ਨੇ, ਰੋਟੀਆਂ ਕਾਰਨ ਪੂਰੇ ਤਾਲ।
ਹੂੰ ਹੂੰ
ਇਹ ਸਭ ਰੋਟੀਆਂ ਦੇ ਸਿਆਪੇ ਨੇ ਇਹਨਾਂ ਨੂੰ,
ਹੂੰ ਜਾਂਦੇ ਜਾਂਦੇ ਇਹ ਵੀ ਹੁਣ ਜਾਣਨਾ ਚਾਹੁੰਦੇ ਹਾਂ, ਤੁਸੀਂ ਕਾਨੂੰਨੀ ਮਾਹਿਰ ਹੋ, ਪ੍ਰੈਕਟਿਸ ਕਰ ਰਹੇ ਹੋ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਇਸ ਕੇਸ ਨੂੰ ਵੀ ਚੰਗੀ ਤਰ੍ਹਾਂ ਸਮਝਦੇ ਹੋ। ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਕੋਲ, ਅਸੀਂ ਤਾਂ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਪ੍ਰਾਊਡ ਨਾਲ ਕਹਾਂਗੇ ਕਿਉਂਕਿ ਸਾਡੇ ਕੌਮ ਦੇ ਹੀਰੇ ਮੰਨੇ ਜਾਂਦੇ ਨੇ ਉਹ।
ਔਰ ਲੋਕਤੰਤਰ ਦੀ ਉਹ ਦੇਣ ਨੇ।
ਹਾਂ, ਲੋਕਤੰਤਰ ਦੀ ਦੇਣ ਨੇ। ਸਭ ਤੋਂ ਵੱਡਾ ਖਡੂਰ ਸਾਹਿਬ ਵਿਧਾਨ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਨੌ ਵਿਧਾਨ ਸਭਾ ਹਲਕੇ ਵੀ ਉਹਦੇ ਵਿੱਚ ਆਉਂਦੇ ਨੇ, ਇਕੱਲਾ ਖਡੂਰ ਸਾਹਿਬ ਸ਼ਹਿਰ ਨਹੀਂ ਆਉਂਦਾ। ਸੋ ਨੌ ਵਿਧਾਨ ਸਭਾ ਹਲਕੇ ਦੇ ਲੋਕਾਂ ਨੇ ਉਹਨਾਂ ਦੇ ਲਈ ਫਤਵਾ ਦਿੱਤਾ, ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ। ਸੋ ਕਾਨੂੰਨੀ ਰਾਹ ਉਹਨਾਂ ਕੋਲ ਹੁਣ ਕਿਹੜੇ ਕਿਹੜੇ ਨੇ?
ਉਹਨਾਂ ਕੋਲ ਦੇਸ਼ ਦੇ ਕਾਨੂੰਨ ਮੁਤਾਬਕ ਚੱਲਣ ਲਈ ਬੜੇ ਰਾਹ ਨੇ, ਲੇਕਿਨ ਇਮਾਨਦਾਰੀ ਦਾ ਐਲੀਮੈਂਟ ਜੇ ਮਿਸ ਹੋਵੇਗਾ ਤੇ ਉਹ ਰਾਹ ਕੀ ਕਰਨਗੇ?
ਹੂੰ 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 ਹੂੰ
ਉਹ ਰਾਹ ਕੀ ਕਰਨਗੇ?
ਹੂੰ
ਉਹਦੇ ਉੱਤੇ ਰੋੜੇ ਵਿਛਾਉਣ ਵਾਲਿਆਂ ਦੀ ਕੋਈ ਕਮੀ ਨਹੀਂ।
ਹੂੰ
ਫੇਰ ਗੱਲ ਉੱਥੇ ਹੀ ਆਉਂਦੀ ਹੈ, ਕੁਲਵਿੰਦਰ ਕੌਰ ਸੀਆਈਐਸਐਫ ਦੀ ਨੇ ਆਪਣੀ ਡਿਊਟੀ ਪੂਰੀ ਕੀਤੀ ਹੈ,
ਹੂੰ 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 ਹੂੰ
ਆਪਣੀ ਡਿਊਟੀ ਪੂਰੀ ਕੀਤੀ ਹੈ, ਤੇ ਜਿਹੜੀ ਉਹਨੂੰ ਚਪੇੜ ਵੱਜੀ ਹੈ ਕੰਗਨਾ ਰਣੌਤ ਨੂੰ, ਉਹ ਇਸ ਚੀਜ਼ ਦਾ ਸੀਗਾ ਆਪਣੀ ਸ਼ਬਦਾਵਲੀ ਜਿਹੜੀ ਹੈ ਗਲਤ ਨਾ ਕਰ ਪੰਜਾਬ ਦੇ ਲੋਕਾਂ ਬਾਰੇ, ਸਿੱਖਾਂ ਦੇ ਬਾਰੇ, ਕਿਸਾਨਾਂ ਬਾਰੇ।
ਹੂੰ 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 ਹੂੰ
ਤੇ ਇਹ ਕੀ ਤੇ ਕਿਸ ਹਿਸਾਬ ਨਾਲ ਇਹ ਰੁੱਖ ਲਏਗਾ, ਊਠ ਕਿਸ ਕਰਵਟ ਬੈਠੇਗਾ? ਕੰਗਨਾ ਰਣੌਤ ਤੇ ਅਜੇ ਤੱਕ ਐਫ ਆਈ ਆਰ ਕਿਉਂ ਨਹੀਂ ਆਈ ਤੇ ਭਗਵੰਤ ਮਾਨ ਨੇ ਇਹਦੇ ਤੇ ਐਨ ਐਸ ਏ ਲਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ ਕਿਉਂ ਨਹੀਂ ਭੇਜਿਆ?
ਹੂੰ
ਪੰਜਾਬ ਪੁੱਛੇਗਾ ਆਉਣ ਵਾਲੇ ਦਿਨਾਂ ਵਿੱਚ।
ਹੂੰ ਹੂੰ
ਪੰਜਾਬ ਇਹ ਵੀ ਪੁੱਛਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ।
ਹੂੰ
ਪੰਜਾਬ ਨੇ ਇਹ ਵੀ ਪੁੱਛਿਆ ਕੱਲ੍ਹ ਸ਼ਹੀਦ ਬੰਦਾ ਸਿੰਘ ਬਹਾਦਰ, ਤੇ ਪੰਜਾਬ ਸਰਕਾਰ ਕਿੱਥੇ ਸੁੱਤੀ ਰਹਿ ਗਈ ਤੇ ਅੱਜ ਉੱਠ ਕੇ ਬਹਿ ਗਈ ਹੈ,
ਹੂੰ ਹੂੰ ਬੰਦਾ ਸਿੰਘ ਬਹਾਦਰ। ਹੂੰ ਹੂੰ
ਇਸ਼ਤਿਹਾਰ ਦੇ ਦਿੱਤੇ ਨੇ। ਜੇ ਇਹੋ ਜਿਹੀ ਸਰਕਾਰ ਦੀ ਕਾਰਗੁਜ਼ਾਰੀ ਹੈ ਤੇ ਇਹਨਾਂ ਉੱਤੇ ਐਨ ਐਸ ਏ ਕਿਉਂ ਨਾ ਲੱਗੇ?
ਹੂੰ
ਇਹ ਵੀ ਉਹਨਾਂ ਹੀ ਐਨ ਐਸ ਏ ਦੇ ਭਾਗੀ ਨੇ, ਭਾਗੀਦਾਰ ਨੇ, ਜਿਹੜੇ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਬਰਬਾਦ ਕਰਨ ਤੇ ਤੁਲੇ ਹੋਏ ਨੇ, ਇਹ ਵੀ ਭਾਗੀਦਾਰ ਨੇ।
ਹੂੰ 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 ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸੋ ਇਹ ਸੀ ਸਾਡੇ ਨਾਲ ਐਡਵੋਕੇਟ ਜਗਮੋਹਨ ਸਿੰਘ ਭੱਟੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਮੈਂਬਰ ਪਾਰਲੀਮੈਂਟ ਭਾਈ amritpal singh ਦੀ ਰਿਹਾਈ ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਸਹੁੰ ਨਹੀਂ ਚੱਕਣ ਦਿੱਤੀ ਗਈ। ਹਾਲਾਂਕਿ ਲੋਕ ਸਭਾ ਸਪੀਕਰ ਨੇ ਉਹਨਾਂ ਦਾ ਨਾਮ ਅਨਾਉਂਸ ਕੀਤਾ, ਕਿਉਂਕਿ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਬਾਹਰ ਆਉਣ ਦੀ ਜਿਹੜੀ ਇਜਾਜ਼ਤ ਹੈ ਉਹ ਨਹੀਂ ਦਿੱਤੀ ਗਈ। ਬਹੁਤ ਸਾਰੇ ਕਾਨੂੰਨੀ ਰਾਹ ਭਾਈ amritpal singh ਦੇ ਕੋਲ ਹੈਗੇ ਨੇ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਤੇ ਉਹਨਾਂ ਦਾ ਪਰਿਵਾਰ ਅਪਣਾ ਸਕਦੇ ਨੇ।